ਸ਼ਲੋਕ ਮਹੱਲਾ ਚੌਥਾ। ਵਿਣ ਨਾਵੈ ਹੋਰ ਸਲਾਹਣਾ,
ਜਿਹੜਾ ਮਹਾਰਾਜ ਚੌਥੇ ਪਾਤਸ਼ਾਹ ਕਹਿੰਦੇ ਗੁਰਸਿੱਖੋ ਨਾਮ ਤੋਂ ਬਿਨਾਂ ਹੋਰ ਕਿਸੇ ਚੀਜ਼ਾਂ ਦੀ ਸਿਫਤ ਕਰਨੀ ਸਲਾਹੁਣਾ ਹੈ।
ਸਭ ਬੋਲਣ ਫਿੱਕਾ ਸਾਦ।
ਸਭ ਉਹਨਾਂ ਦਾ ਜਿਹੜਾ ਫਿੱਕਾ ਹੈ, ਬੇਰਸੀ ਦਾ ਬੋਲਣਾ, ਸਵਾਦ ਨਾਲ ਰਸ ਵੀ ਫਿੱਕਾ ਹੀ ਆਉਂਦਾ ਹੈ।
ਮਨਮੁਖ ਅਹੰਕਾਰ ਸਲਾਹ ਦੇ,
ਮਨਮੁਖ ਲੋਕ ਜਿਹੜੇ ਆਪਦੇ ਹੰਕਾਰ ਦੀ ਸਿਫਤ ਕਰਦੇ, ਵੇਖਿਆ ਮੇਰਾ ਹੰਕਾਰ ਮੈਂ ਐਂ ਕਰ ਦਿੱਤਾ ਹੈ, ਹੰਕਾਰੀਆਂ ਦੀ ਸਿਫਤ ਕਰਦੇ ਹੰਕਾਰ ਕਰਕੇ।
ਹਉਮੈ ਮਮਤਾ ਵਾਦ।
ਜਿੱਥੇ ਹੰਕਾਰ ਹੈ ਉੱਥੇ ਹਉਮੈ ਦੇਹ ਦੀ ਬਣੀ ਰਹਿੰਦੀ, ਦੇਹ ਦੀ ਆਸ ਮਮਤਾ ਪਦਾਰਥਾਂ ਦੀ ਬਣੀ ਰਹਿੰਦੀ ਹੈ, ਵਾਦ ਝਗੜਾ ਬਣਿਆ ਰਹਿੰਦਾ ਹੈ।
ਜਿਨ ਸਾਲਾਹਨ ਸੇ ਮਰਹਿ,
ਜਿਨ੍ਹਾਂ ਦੀ ਉਹ ਸਿਫਤ ਕਰਦੇ ਨਾ, ਉਹਨਾਂ ਨੂੰ ਆਪਦੇ ਗੁੱਗੇ ਪੀਰ ਬਣਾਉਂਦੇ ਹੈ, ਤੇ ਜਿਨ੍ਹਾਂ ਨੂੰ ਬੜੇ ਬੜੇ ਆਪਦੇ ਮੁਰਸ਼ਿਦ ਸਮਝਦੇ ਹੈ, ਉਹ ਵੀ ਅੰਤ ਨੂੰ ਮਰ ਜਾਂਦੇ ਹਨ।
ਖਪ ਜਾਵੈ ਸਭ ਅਪਵਾਦ।
ਜਿਹੜੇ ਗੁਰੂ ਘਰ ਦੀ ਨਿੰਦਿਆ ਕਰਨ ਵਾਲੇ, ਉਹ ਵੀ ਸਾਰੇ ਅਪਵਾਦ, ਖੋਟੀ ਨਿੰਦਿਆ ਕਰਨ ਵਾਲੇ, ਖੋਟਾ ਵਾਦ ਝਗੜਾ ਕਰਨ ਵਾਲੇ ਨਿੰਦਕ, ਉਹ ਵੀ ਸਾਰੇ ਖੱਪ ਜਾਂਦੇ ਹਨ।
ਜਨ ਨਾਨਕ ਗੁਰਮੁਖ ਉਬਰੇ,
ਸਤਿਗੁਰੂ ਜੀ ਕਹਿੰਦੇ ਜਿਹੜੇ ਗੁਰਮੁਖ ਹਨਗੇ ਉਹ ਨਹੀਂ ਕਿਸੇ ਦੀ ਨਿੰਦਿਆ ਕਰਦੇ, ਉਹ ਬਚ ਗਏ ਹਨ।
ਜਪ ਹਰ ਹਰ ਪਰਮਾਨਾਦ।
ਜਿਨ੍ਹਾਂ ਨੇ ਹਰ ਹਰ ਜੋ ਪਰਮ ਆਨੰਦ ਸਰੂਪ ਹੈ ਉਹਨੂੰ ਜਪਿਆ ਹੈ। ਹਰ ਹਰ ਸਰੂਪ ਦਾ ਜਾਪ ਪਰਮ ਜੋ ਨਾਦ, ਵੱਡਾ ਆਨੰਦ ਦੇ ਦੇਣ ਵਾਲਾ ਨਾਦ ਆਦਿ ਤੋਂ ਰਹਿਤ ਹੈ, ਉਹ ਸ਼ਬਦ ਨੂੰ ਵਜਾਉਂਦੇ ਹੈ, ਪਰਮ ਵੱਡੇ ਨਾਦ ਸ਼ਬਦ ਨੂੰ।
ਮਹੱਲਾ ਚੌਥਾ। ਸਤਿਗੁਰ ਹਰ ਪ੍ਰਭ ਦਸ,
ਸਤਿਗੁਰੂ ਸਾਹਿਬ ਦੇ ਪਾਸ ਹੈ ਬੇਨਤੀ ਕਰੀਏ, ਹੇ ਸਤਿਗੁਰੂ ਅਮਰਦਾਸ ਸਾਹਿਬ, ਗੁਰੂ ਅੰਗਦ ਸਾਹਿਬ, ਗੁਰੂ ਨਾਨਕ ਹਰੀ ਪ੍ਰਭੂ ਦੀ ਦੱਸ ਪਾਓ ਸਾਨੂੰ।
ਨਾਮ ਧਿਆਈ ਮਨ ਹਰੀ,
ਤਾਂ ਮਹਾਰਾਜ ਕਹਿੰਦੇ ਗੁਰਸਿੱਖਾ ਹਰੀ ਦਾ ਨਾਮ ਮਨ ਚ ਧਿਆਇਆ ਕਰਿਓ, ਪ੍ਰਾਪਤ ਹੋਵੇਗਾ।
ਨਾਨਕ ਨਾਮ ਪਵਿੱਤ।
ਸਤਿਗੁਰੂ ਸਾਹਿਬ ਕਹਿੰਦੇ ਮਹਾਰਾਜ ਮੇਰੇ ਪਾਪ ਬਖਸ਼ੇ ਜਾਣਗੇ। ਮਹਾਰਾਜ ਕਹਿੰਦੇ ਹਾਂ ਭਾਈ, ਨਾਮ ਐਸਾ ਪਵਿੱਤਰ ਹੈ,
ਹਰ ਮੁਖ ਬੋਲੀ ਸਭ ਦੁੱਖ ਪਰ ਹਰੀ।
ਹਰੀ ਨੂੰ ਮੁਖੋਂ ਬੋਲਣੇ ਕਰਕੇ ਪਾਪ ਵੀ ਸਾਰੇ ਮਿਟ ਜਾਂਦੇ ਹੈ, ਸਾਰੇ ਦੁੱਖ ਵੀ ਪਰਹਰਨ ਦੂਰ ਹੋ ਜਾਂਦੇ ਹਨ।
ਪੌੜੀ। ਤੂੰ ਆਪੇ ਆਪ ਨਿਰੰਕਾਰ ਹੈ,
ਇਹ ਸਾਰੇ ਪਾਰਬ੍ਰਹਮ ਪਰਮੇਸ਼ਰ ਦੀ ਜੋਤ ਦੀ ਸਿਖਿਆਤਾ ਕਰਨ ਵਾਸਤੇ ਮਹਾਰਾਜ ਕਹਿੰਦੇ ਹੇ ਮਹਾਰਾਜ ਆਪਣਾ ਆਪ ਰੂਪ ਜੀਵ ਇਸ ਦੇ ਅੰਦਰ ਨਿਰਾਕਾਰ ਆਪ ਰੂਪ ਹੀ ਹੈ।
ਨਿਰੰਜਨ ਹਰ ਰਾਇਆ।
ਮਾਇਆ ਕਾਲਖ ਤੋਂ ਰਹਿਤ ਹੈ ਹਰੀ ਰਾਜਾ ਜੀ,
ਜਿਨੀ ਤੂੰ ਇੱਕ ਮਨ ਸੱਚ ਧਿਆਇਆ,
ਜਿਨ੍ਹਾਂ ਨੇ ਇੱਕ ਮਨ ਹੋ ਕੇ ਤੇਰੇ ਤਾਈਂ ਸੱਚੇ ਪਾਤਸ਼ਾਹ ਧਿਆਉਣਾ ਕੀਤਾ ਹੈ,
ਤਿਨ ਕਾ ਸਭ ਦੁੱਖ ਗਵਾਇਆ।
ਉਹਨਾਂ ਦਾ ਸਾਰਾ ਜਿੰਨਾ ਜੰਮਣ ਮਰਨ ਦਾ ਦੁੱਖ ਸੀ ਸਾਰਾ ਆਪ ਨਿਮੇੜ ਦਿੱਤਾ ਹੈ।
ਤੇਰਾ ਸ਼ਰੀਕ ਕੋ ਨਾਹੀ,
ਆਪਦੇ ਨਾਲ ਬਰਾਬਰੀ ਸ਼ਰੀਕਾ ਕਰਨ ਵਾਲਾ ਕੋਈ ਨਹੀਂ। ਜਿਵੇਂ ਕਹਿੰਦੇ ਹੈ ਪੈਗੰਬਰਾਂ ਦਾ ਨਾਲ ਸ਼ਰੀਕਾ ਕਰਨ ਵਾਲਾ ਸ਼ੈਤਾਨ ਹੈ। ਸ਼ੈਤਾਨ ਨੇ ਬਾਬਾ ਆਦਮ ਨੂੰ ਭਿਸ਼ਤ ਦੀ ਪ੍ਰਾਪਤੀ ਹੋਈ ਸੀ, ਭਿਸ਼ਤ ਦੀ ਪ੍ਰਾਪਤੀ ਹੋਣ ਤੋਂ ਬਾਬਾ ਆਦਮ ਜੋ ਭਿਸ਼ਤ ਦੀਆਂ ਮੌਜਾਂ, ਕਬੀਰ ਸਾਹਿਬ ਲਿਖਿਆ ਹੈ ਕਿ ਬਾਬਾ ਆਦਮ ਕੋ ਕਹੀ ਨਜ਼ਰ ਦਿਖਾਈ, ਤਿਨ ਵੀ ਭਿਸ਼ਤ ਘਨੇਰੀ ਪਾਈ। ਬਾਬਾ ਆਦਮ ਜੋ ਜਲਵਾ ਦਿਖਾਇਆ ਉਹ ਤੂਰ ਪਰਬਤ ਦੇ ਉੱਤੇ ਜਾ ਕੇ, ਤੇ ਉਹਨੂੰ ਬੜਾ ਭਿਸ਼ਤ ਦਾ ਮੌਜ ਮਾਣੀ। ਇੱਕ ਦਿਨ ਸ਼ੈਤਾਨ ਇੱਕ ਬਾਲਕ ਦਾ ਰੂਪ ਧਾਰ ਕੇ ਆ ਕੇ ਬੈਠ ਗਿਆ। ਅੰਮਾ ਹਵਾ ਜਿਹੜੀ ਬਾਬਾ ਆਦਮ ਦੇ ਘਰੋਂ ਸੀ, ਉਹਦੇ ਕੋਲੇ ਰੋਣ ਲੱਗ, ਕਹਿੰਦੀ ਕਾਕਾ ਕਿਉਂ ਰੋਨਾ ਹੈ? ਇਹ ਕਹਿਣ ਲੱਗਾ ਤੁਹਾਨੂੰ ਇੱਥੋਂ ਭਿਸ਼ਤ ਚੋਂ ਡੇਗਿਆ ਜਾਣਾ। ਕਿ ਕਿਉਂ? ਅਤੇ ਆਹ ਜਿਹੜਾ ਫਾੜਾ ਤੁਸੀਂ ਕੇ ਆਇਆ ਸੀ, ਇਹੋ ਜਿਹੀ ਵਿਚਾਰਾਂ ਇਹਨਾਂ ਦੀਆਂ ਰਵਾਇਤਾਂ ਹਨ ਸਾਧ ਸੰਗਤ ਜੀ। ਸੋ ਉਹ ਬਾਬਾ ਆਦਮ ਨੂੰ ਸ਼ੈਤਾਨ ਨੇ ਕੋਈ ਨਿਗਾਹ ਦਿਖਾਈ ਸੀ, ਉਹਨ ਵੀ ਭਿਸ਼ਤ ਘਨੇਰੀ ਪਾਈ, ਬਥੇਰੀ ਘਣੀ ਭਿਸ਼ਤ ਵਾਲੀ, ਉਹ ਹੀ ਡਿੱਗ ਪਿਆ ਬੰਦੇ ਟਾਪੂ ਵਿੱਚ। ਇਸ ਪ੍ਰਕਾਰ ਸ਼ੈਤਾਨ ਇਹ ਪੈਗੰਬਰਾਂ ਦਾ ਰੱਬ ਦਾ ਸ਼ਰੀਕ ਮੁਸਲਮਾਨਾਂ ਨੂੰ ਮੰਨਿਆ। ਇਸ ਤਰ੍ਹਾਂ ਦੇ ਮਹਾਰਾਜ ਸਾਹਿਬ ਕਹਿੰਦੇ ਹਨ।
ਤੇਰਾ ਸ਼ਰੀਕ ਕੋ ਨਾਹੀ।
ਅਤੇ ਇਸੇ ਪ੍ਰਕਾਰ ਵਿਸ਼ਨੂੰ ਭਗਵਾਨ ਨੂੰ ਸਰਾਫ ਦੇਣ ਵਾਲਾ ਨਾਰਦ ਮੁਨੀ ਹੈ, ਇਹ ਵੀ ਸ਼ਰੀਕਾ ਹੀ ਕਰਦਾ, ਬ੍ਰਹਮਾ ਦਾ ਪੁੱਤਰ ਹੈ। ਵਿਸ਼ਨੂੰ ਜੀ ਨੂੰ ਕਹਿਣ ਲੱਗਾ ਜੀ ਮੈਂ ਕਾਮ ਨੂੰ ਜਿੱਤ ਲਿਆ। ਭਾਈ ਗੁਰਦਾਸ ਜੀ ਲਿਖਿਆ ਬ੍ਰਹਮਚਰਜ ਕਰ ਨਾਰਦ ਹੈਰਾਨੇ ਹੈ। ਇਹ ਬ੍ਰਹਮਚਰਜ ਦਾ ਇਹਨੂੰ ਮਾਣ ਹੋ ਗਿਆ, ਬਾਲਕ ਰੂਪ ਧਾਰ ਕੇ ਕਾਮ ਨੇ ਮੋਹਣਾ ਚਾਹਿਆ, ਇਹਦਾ ਚਿੱਤ ਨਾ ਮੋਹਿਆ ਗਿਆ। ਜਿਸ ਵੇਲੇ ਨਾਰਦ ਮੁਨੀ ਦਾ ਚਿੱਤ ਸਥਿਤ ਰਿਹਾ, ਫਿਰ ਇਹ ਬੜਾ ਖੁਸ਼ ਹੋ ਗਿਆ, ਕਾਮ ਪੈਰੀਂ ਪੈ ਗਿਆ। ਸ਼ਿਵ ਜੀ ਕੋਲੇ ਜਾ ਕਹਿੰਦਾ ਜੀ ਮੈਂ ਕਾਮ ਜਿੱਤ ਲਿਆ। ਸ਼ਿਵ ਜੀ ਕਹਿੰਦਾ ਅੱਗੇ ਨਾ ਗੱਲ ਕਰੀ, ਮਾਣ ਨਹੀਂ ਕਰੀਦਾ ਹੁੰਦਾ, ਜੇ ਤਾਂ ਜਿੱਤ ਲਿਆ ਚੰਗਾ। ਲੈ ਕਹਿੰਦੇ ਵੇਖੋ ਇਹ ਮੇਰੀ ਪ੍ਰਭਤਾ ਨਹੀਂ ਸਹਾਰਦਾ ਸ਼ਿਵ ਜੀ। ਨਾਰਦ ਬਾਹਲਾ ਤੇਜ਼ ਸੀ ਚੰਚਲ, ਉੱਥੋਂ ਉੱਠ ਕੇ ਬ੍ਰਹਮਾ ਕੋਲੇ ਗਿਆ। ਬ੍ਰਹਮਾ ਕਹਿੰਦਾ ਵਿਸ਼ਨੂੰ ਕੋਲ ਨਾ ਗੱਲ ਕਰਨੀ। ਇਹਨ ਵਿਸ਼ਨੂੰ ਕੋਲੇ ਜਾ ਰਿਹਾ, ਕਹਿੰਦਾ ਮੇਰਾ ਉਹ ਪਿਆਰਾ ਹੈ, ਮੈਂ ਉਹਦੇ ਕੋਲ ਨਾ ਗੱਲ ਕਰਾਂ, ਹੋਰ ਕਿਹਦੇ ਕਰਾਂਗਾ। ਵਿਸ਼ਨੂੰ ਜੀ ਨੂੰ ਜਾ ਕਹਿਣ ਲੱਗਾ ਮਹਾਰਾਜ ਮੈਂ ਕਾਮ ਜਿੱਤ ਲਿਆ। ਬੜੇ ਵਿਸ਼ਨੂੰ ਖੁਸ਼ ਹੋਏ, ਕਹਿੰਦੇ ਸ਼ਾਬਾਸ਼ ਨਾਰਦ ਮੁਨੀ ਸੀ, ਵੇਖ ਲక్ష్ਮੀ ਰੱਖੀ ਬੈਠੇ ਹੈ, ਤੂੰ ਕਾਮ ਨੂੰ ਜਿੱਤ ਲਿਆ, ਬੜਾ ਬਲੀ ਹੈ। ਉਸ ਵੇਲੇ ਜਦੋਂ ਇਹ ਨਾਰਦ ਉੱਠ ਕੇ ਖੁਸ਼ੀ 'ਚ ਤੁਰ ਪਿਆ, ਵਿਸ਼ਨੂੰ ਨੇ ਮੇਰੀ ਸਿਫਤ ਕਰਤੀ। ਵਿਸ਼ਨੂੰ ਜੀ ਨੇ ਸੋਚਿਆ ਵੀ ਇਹਨੂੰ ਥੋੜ੍ਹਾ ਜਿਹਾ ਪਰਖ ਤਾਂ ਲਈਏ। ਇੱਕ ਅਨੂਪ ਨਗਰੀ ਤੁਲਸੀ ਰਮਾਇਣ 'ਚ ਪ੍ਰਸੰਗ ਆਉਂਦਾ ਰਚ ਦਿੱਤੀ। ਉਸ ਵਿੱਚ ਇੱਕ ਰਾਜਾ ਰਾਜਾ ਰਾਜ ਦੀ ਇੱਕ ਪੁੱਤਰੀ Simran ਯੋਗ ਰਚ ਦਿੱਤੀ। ਇਹ ਨਾਰਦ ਮੁਨੀ ਉੱਥੇ ਆਇਆ, ਰਾਜੇ ਨੂੰ ਬੜਾ ਪ੍ਰੇਮ ਕੀਤਾ, ਪ੍ਰੇਮ ਕਰਕੇ ਸਿੰਘਾਸਨ ਤੇ ਬਿਠਾਇਆ, ਚਰਨ ਧੋਤੇ, ਚਰਨਾਮਤ ਲਿਆ, ਪਿਆਰ ਕਰਕੇ ਰਿਖੀ ਬੜਾ ਖੁਸ਼ ਹੋਇਆ। ਰਿਖੀ ਨੂੰ ਉਹ ਲੜਕੀ ਦਾ ਲਿਆ ਕੇ ਹੱਥ ਵਿਖਾਇਆ, ਕਹਿਣ ਲੱਗੇ ਜੀ ਵੇਖੋ ਇਹਦੇ ਕਰਮਾਂ 'ਚ ਕਿਹਾ ਕੁ ਪਤੀ ਹੋਊਗਾ। ਜੋ ਨਾਰਦ ਮੁਨੀ ਰੂਪ ਵੇਖਿਆ ਮੋਹਿਆ ਗਿਆ, ਸਾਰਾ ਚਿੱਤ ਤੋਂ ਖਿਆਲ ਭੁੱਲ ਗਿਆ ਪਹਿਲਾਂ ਜਪ ਸਾਹਿਬ ਦਾ। ਕਹਿਣ ਲੱਗਾ ਇਹਦੇ ਕਰਮ ਤਾਂ ਮੱਧਮ ਜਿਹੀ ਹੈ, ਪਰ ਇਹਦਾ ਸਵੰਬਰ ਕੱਲ੍ਹ ਨੂੰ ਹੈ ਕਹਿੰਦਾ ਰਾਜਾ, ਤੇ ਦਿਲ ਵਿੱਚ ਖਿਆਲ ਵੀ ਇਹਨੂੰ ਮੈਂ ਵਰ ਲਵਾਂ। ਇਸ ਖਿਆਲ ਨਾਲ ਵਿਸ਼ਨੂੰ ਕੋਲੇ ਗਿਆ ਹੈ ਵੀ ਹਰੀ ਮੈਨੂੰ ਆਪ ਦਾ ਰੂਪ ਦੇ। ਹਰੀ ਨੇ ਆਪ ਦਾ ਨੀਲੇ ਬੱਦਲ ਵਰਗਾ, ਭਾਦੋਂ ਦੀ ਘੱਟ ਵਰਗਾ ਰੂਪ ਸੋਹਣਾ ਬਣਾ ਦਿੱਤਾ, ਪਰ ਮੂੰਹ ਬਾਂਦਰ ਦਾ ਲਾ ਦਿੱਤਾ। ਇਸ ਪ੍ਰਕਾਰ ਨਾਰਦ ਮੁਨੀ ਨੇ ਜਦੋਂ ਸ਼ਿਵ ਜੀ ਦੇ ਗਣਾਂ ਨਾਲ ਆ ਕੇ ਹਾਸੀ ਕੀਤੀ, ਉਹ ਮੂੰਹ ਤਾਂ ਵੇਖ, ਪਾਣੀ ਜਦੋਂ ਮੂੰਹ ਵੇਖਿਆ ਬਾਂਦਰ, ਕਹਿੰਦਾ ਉਹ ਜਾਓ ਤੁਸੀਂ ਰਾਖਸ਼ ਹੋਵੋ, ਉਹਨਾਂ ਨੂੰ ਸਰਾਪ ਦੇ ਦਿੱਤਾ। ਇਸੇ ਪ੍ਰਕਾਰ ਫਿਰ ਵਿਸ਼ਨੂੰ ਕੋਲੇ ਆਇਆ, ਕਹਿੰਦਾ ਤੇਰੇ ਕੋਲ ਲక్ష్ਮੀ ਸੀ, ਆ ਦੂਜੀ ਵੀ ਰਾਜਪੁੱਤਰੀ ਵਰਨ ਚੱਲਿਆ, ਇਹ ਮੈਨੂੰ ਨਹੀਂ ਦਿੱਤੀ, ਜਾਂ ਤੇਰੀ ਬਾਂਦਰੀ ਮਦਦ ਕਰਨਗੇ ਤੇ ਤੂੰ ਰੋਂਦਾ ਫਿਰੇਂਗਾ ਇਸਤਰੀ ਪਿੱਛੇ। ਉਹ ਸੀਤਾ ਗੁਆਚਣ ਵਾਲਾ ਸਰਾਫ ਰਾਮਚੰਦਰ ਨੂੰ ਇਸ ਨੇ ਨਾਰਦ ਮੁਨੀ ਦਿੱਤਾ ਸੀ। ਇਸ ਪ੍ਰਕਾਰ ਸਾਧ ਸੰਗਤ ਜੀ, ਇਹ ਦੁਨੀਆ ਦੇ ਅਵਤਾਰਾਂ ਦੇ ਤੇ ਪੈਗੰਬਰਾਂ ਦੇ ਸ਼ਰੀਕ ਤਾਂ ਹੈਗੇ ਆ, ਪਰ ਮਹਾਰਾਜ ਸਾਹਿਬ ਕਹਿੰਦੇ ਹਨ,
ਤੇਰਾ ਸ਼ਰੀਕ ਕੋ ਨਾਹੀ,
ਹੇ ਪਰਮੇਸ਼ਰ ਤੇਰੇ ਨਾਲ ਨਹੀਂ ਕੋਈ ਸ਼ਰੀਕਾ ਕਰ ਸਕਦਾ, ਤੂੰ ਸਰਬ ਕਲਾ ਸਮਰੱਥ ਹੈ।
ਜਿਸਨੂੰ ਲਵੈ ਲਾਏ ਸੁਣਾਇਆ।
ਜਿਸ ਨੂੰ ਲਵੇ ਬਰਾਬਰ ਲਾ ਕੇ ਸੁਣਾ ਦਈਏ, ਦੱਸ ਦਈਏ, ਕੌਣ ਹੈ ਮਹਾਰਾਜ ਤੇਰਾ ਸ਼ਰੀਕ, ਜਿਹਨੂੰ ਕਹੀਏ ਕਿ ਤੇਰੇ ਤੁੱਲ ਹੋਵੇ, ਤੇਰੇ ਜੈਸਾ ਪਾਤਸ਼ਾਹ ਹੋਵੇ, ਤੇਰੇ ਜੈਸੀ ਵਡਿਆਈ ਵਾਲਾ ਕੋਈ ਹੈ ਹੀ ਨਹੀਂ ਜਿਹਨੂੰ ਬਰਾਬਰ ਲਾ ਕੇ ਸੁਣਾ ਦਈਏ, ਤੂੰ ਇੱਕੋ ਇੱਕ ਆਪ ਹੀ ਹੈ ਦਾਤ।
ਤੁਧ ਜੇਵੜ ਦਾਤਾ ਤੂੰ ਹੈ ਨਿਰੰਜਨਾ,
ਹੇ ਮੇਰੇ ਨਿਰੰਜਨ ਸੁਧ ਸਰੂਪ ਪਰਮੇਸ਼ਰ, ਜਿਹਦਾ ਵੱਡਾ ਤੂੰ ਦਾਤਾ ਹੈ, ਤੂੰ ਆਪ ਹੀ ਹੈ ਸੱਚੇ ਪਾਤਸ਼ਾਹ।
ਤੂੰ ਹੈ ਸੱਚ ਮੇਰਾ ਮਨ ਭਾਇਆ।
ਤੂੰ ਸੱਚਾ ਸਾਡੇ ਮਨ ਚ ਸੱਚੇ ਪਾਤਸ਼ਾਹ ਭਾਉਣਾ ਹੈ।
ਸੱਚੇ ਮੇਰੇ ਸਾਹਿਬਾ,
ਹੇ ਮੇਰੇ ਸੱਚੇ ਸਾਹਿਬ ਅਕਾਲ ਪੁਰਖ ਮਾਲਕ,
ਸੱਚੇ ਸੱਚ ਨਾਇਆ।
ਤੇਰਾ ਸੱਚੇ ਨਿਸ਼ਚੇ ਕਰਕੇ ਜਿਹੜੇ ਨਾਮ ਨੂੰ ਸਰਵਣ ਕਰਦੇ ਹੈ, ਉਹਨਾਂ ਨੂੰ ਸੱਚਾ, ਉਹਨਾਂ ਦਾ ਵੀ ਨਾਮ ਸੰਸਾਰ 'ਚ ਹੋ ਜਾਂਦਾ, ਸੱਚ ਦੀ ਪ੍ਰਾਪਤੀ ਵਾਲਿਆਂ ਦਾ। ਸੱਚਾ ਸੱਚੇ ਮੇਰੇ ਸਾਹਿਬਾ, ਜਿਹੜੇ ਤੇਰੇ ਨਾਮ ਨੂੰ ਜਪਦੇ ਉਹ ਵੀ ਸੱਚੇ ਸੱਚ ਸਰੂਪ ਹੀ ਹੋ ਜਾਂਦੇ ਆ।
ਸ਼ਲੋਕ ਮਹੱਲਾ ਚੌਥਾ। ਮਨ ਅੰਤਰ ਹਉਮੈ ਰੋਗ ਹੈ,
ਸਤਿਗੁਰੂ ਸਾਹਿਬ ਜੀ ਫਰਮਾਉਂਦੇ ਨੇ, ਭਾਈ ਮਨ ਦੇ ਅੰਦਰ ਹਉਮੈ ਦਾ ਰੋਗ ਜੀਆਂ ਦੇ ਚਿੰਬੜਿਆ ਹੋਇਆ ਹੈ। ਇਹ 12 ਤੋਂ ਵਧੀਕ ਜੀ ਵੀ ਸ਼ਲੋਕ ਮਹਾਰਾਜ ਉਚਾਰਨਗੇ।
ਭਰਮ ਭੂਲੇ ਮਨਮੁਖ ਦੁਰਜਨਾ।
ਭਰਮ ਦੇ ਭਰਮਾਏ ਹੋਏ ਭੁੱਲੇ ਰਹਿੰਦੇ ਮਨਮੁਖ ਦੁਰਜਨ ਪੁਰਸ਼ਾਂ ਦੀ ਸੰਗਤ ਕਰਕੇ, ਖੋਟਿਆਂ ਆਦਮੀਆਂ ਦੀ ਸੰਗਤ ਕਰਕੇ ਮਨੁੱਖ ਭਰਮ 'ਚ ਭੁੱਲੇ ਹੀ ਰਹਿੰਦੇ ਹਨ।
ਨਾਨਕ ਰੋਗ ਗਵਾਏ,
ਸਤਿਗੁਰੂ ਜੀ ਕਹਿੰਦੇ ਉਹਨਾਂ ਨੇ ਹਉਮੈ ਦੇ ਰੋਗ ਨੂੰ ਗਵਾਇਆ ਹੈ।
ਮਿਲ ਸਤਿਗੁਰ ਸਾਧੂ ਸੱਜਣਾ।
ਜਿਹੜੇ ਸਤਿਗੁਰੂ ਸੱਜਣਾ, ਸਾਧੂ ਮਹਾਤਮਾ ਸੱਜਣਾ ਪਿਆਰਿਆਂ ਦੀ ਸੰਗਤ ਕਰਕੇ ਸਤਿਗੁਰਾਂ ਨਾਲ ਮਿਲਦੇ, ਉਹੀ ਸਾਧੂ ਹੈ। ਇਹ ਸੱਜਣਾ ਪਿਆਰਿਆ ਸਤਿਗੁਰਾਂ ਨਾਲ ਮਿਲ ਕੇ ਜਿਹੜਾ ਹੰਕਾਰ ਦਾ ਰੋਗ ਗਵਾ ਲੈਂਦੇ ਹਨ।
ਮਹੱਲਾ ਚੌਥਾ। ਮਨ ਤਨ ਰਤਾ ਰੰਗ ਸਿਉ,
ਮਨ ਵੀ ਤਨ ਵੀ ਮਹਾਰਾਜ ਦੇ ਪ੍ਰੇਮ ਰੰਗ ਜਿਨ੍ਹਾਂ ਰੰਗਿਆ ਗਿਆ ਹੈ,
ਗੁਰਮੁਖ ਹਰ ਗੁਣ ਤਾਸ।
ਉਹ ਗੁਰਮੁਖ ਹਰੀ ਦੇ ਗੁਣਾਂ ਦੇ ਤਾਸ ਖਜ਼ਾਨੇ ਬਣੇ ਹੈ, ਹਰੀ ਦੇ ਗੁਣਾਂ ਦੇ ਪਾਤਰ ਬਣੇ ਹਨ, ਅਧਿਕਾਰੀ ਬਣੇ ਹਨ ਉਹ।
ਜਨ ਨਾਨਕ ਹਰ ਸਰਣਾਗਤੀ,
ਸਤਿਗੁਰੂ ਸਾਹਿਬ ਜੀ ਕਹਿੰਦੇ ਹਰੀ ਅਕਾਲ ਪੁਰਖ ਦੀ ਸ਼ਰਨ ਪ੍ਰਾਪਤ ਹੋਏ ਹਾਂ।
ਹਰ ਮੇਲੇ ਗੁਰ ਸਾਬਾਸ।
ਹਰੀ ਦੇ ਨਾਲ ਗੁਰੂ ਸਾਹਿਬ ਮਿਲਣ ਵਾਲੇ ਧੰਨਵਾਦ ਹੈ ਸਤਿਗੁਰੂ ਸੱਚੇ ਪਾਤਸ਼ਾਹ ਦਾ।
ਪੌੜੀ ਤੂੰ ਕਰਤਾ ਪੁਰਖ ਅਗੰਮ ਹੈ।
ਜਿਨ੍ਹਾਂ ਨੂੰ ਗੁਰੂ ਸਾਹਿਬ ਹਰੀ ਨਾਲ ਮਿਲਦੇ ਉਹ ਧੰਨਤਾ ਦੇ ਯੋਗ ਹੁੰਦੇ ਹਨ।
ਪੌੜੀ ਤੂੰ ਕਰਤਾ ਪੁਰਖ ਅਗੰਮ ਹੈ,
ਹੇ ਸੱਚੇ ਪਾਤਸ਼ਾਹ, ਤੂੰ ਕਰਤਾ ਸਾਰੇ ਜਗ ਨੂੰ ਰਚਣ ਵਾਲਾ ਹੈ, ਸਾਰਿਆਂ ਥਾਂ 'ਚ ਪੂਰਨ ਹੈ, ਸਾਰਿਆਂ ਦੀ ਗਮਤਾ ਤੋਂ ਰਹਿਤ ਹੈ।
ਕਿਸ ਨਾਲ ਤੂੰ ਵੜੀਐ,
ਹੇ ਪਰਮੇਸ਼ਰ, ਤੈਨੂੰ ਕਿਹਦੇ ਨਾਲ ਵਡਿਆਈਏ, ਤੂੰ ਸਭ ਤੋਂ ਵੱਡਾ ਹੈ।
ਤੁਧ ਜੇ ਵਡ ਹੋਏ ਸੋ ਆਖੀਐ।
ਜੇ ਆਪ ਜੈਸਾ ਵੱਡਾ ਕੋਈ ਹੋਵੇ ਤਾਂ ਮਹਾਰਾਜ ਕਹਿ ਦਈਏ ਦ੍ਰਿਸ਼ਟਾਂਤ ਦੇ ਕੇ, ਪ੍ਰਮਾਣ ਦੇ ਕੇ,
ਤੁਧ ਜਿਹਾ ਤੂੰ ਹੈ ਪੜੀਐ,
ਜਿਹਾ ਜਿਹਾ ਤੂੰ ਹੈ ਤਿਹਾ ਜਿਹਾ ਤੂੰ ਹੀ ਪੜੀਐ ਪ੍ਰਾਪਤ ਰੂਪ ਹੈ ਸੱਚੇ ਪਾਤਸ਼ਾਹ। ਇਹ ਪੜ੍ਹਿਆ ਵੇਦਾਂ ਸ਼ਾਸਤਰਾਂ 'ਚ ਪੜ੍ਹੀਦਾ ਹੈ, ਪੜ੍ਹ ਕੇ ਵੇਖ ਲਈਦਾ ਹੈ। ਜਿਹਾ ਜਿਹਾ ਤੂੰ ਹੈ ਵੈਸਾ ਤੂੰ ਹੀ ਹੈ, ਜੈਸਾ ਤੂੰ ਤੈਸਾ ਤੂੰ ਹੀ। ਕਿਆ ਉਪਮਾ ਦੀਜੈ।
ਤੂੰ ਘਟ ਘਟ ਇੱਕ ਵਰਤਦਾ।
ਤੂੰ ਮਹਾਰਾਜ ਸਾਰਿਆਂ ਘਟਾਂ ਘਟਾਂ ਚਾਰ ਖਾਣੀਆਂ 'ਚ ਇੱਕੋ ਹੀ ਅਦਵੈਤ ਰੂਪ ਵਰਤ ਰਿਹਾ ਹੈ।
ਗੁਰਮੁਖ ਪ੍ਰਗੜੀਐ,
ਗੁਰਮੁਖਾਂ ਨੂੰ ਮਹਾਰਾਜ ਪ੍ਰਗੜੀਐ ਪ੍ਰਗਟ ਹੁੰਦੇ ਹੋ, ਜਿਹੜੇ ਗੁਰਮੁਖ ਉਹਨਾਂ ਨੂੰ ਪ੍ਰਗਟ ਹੋ ਆਪ।
ਤੂੰ ਸੱਚਾ ਸਭ ਸਦਾ ਖਸਮ ਹੈ,
ਹੇ ਮਹਾਰਾਜ, ਤੂੰ ਸੱਚਾ ਤ੍ਰਿਕਾਲਵਾਦ ਰੂਪ ਹੈ, ਸਭ ਸਦਾ ਸਾਰਿਆਂ ਦਾ ਹੀ ਮਾਲਕ ਹੈ।
ਸਭ ਦੂ ਤੂੰ ਚੜੀਐ।
ਸਾਰਿਆਂ ਨਾਲੋਂ ਜਿੰਨੇ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਆਦਿ ਕਹਿਣਗੇ, ਪੀਰ ਪੈਗੰਬਰ ਔਲੀਏ ਅਵਤਾਰ ਆਦਿ, ਸਭਨਾਂ ਤੋਂ ਚੜ੍ਹਦੀ ਕਲਾ ਵਾਲਾ ਹੈ, ਸਾਰਿਆਂ ਤੋਂ ਉੱਚਾ ਹੈ ਤੂੰ ਸੱਚੇ ਪਾਤਸ਼ਾਹ।
ਤੂੰ ਕਰਹਿ ਸੋ ਸੱਚੇ ਹੋਏ ਸੀ,
ਹੇ ਸੱਚੇ ਪਾਤਸ਼ਾਹ, ਜੋ ਕੁਛ ਆਪ ਤੂੰ ਕਰਦਾ ਸੀ ਪਿੱਛੇ ਹੁੰਦਾ ਸੀ, ਹੁਣ ਹੁੰਦਾ ਹੈ, ਅੱਗੇ ਨੂੰ ਸੱਚੇ ਪਾਤਸ਼ਾਹ ਹੋਏ ਸੀ ਹੋਵੇਗਾ।
ਤਾਂ ਕਾਇਤ ਕੜੀਐ।
ਤਾਂ ਕਿਸ ਵਾਸਤੇ ਕੜੀਏ ਬੱਝਣਾ ਹੈ, ਕਾਹਨੂੰ ਕੜੀਏ ਝੁਰਨਾ ਹੈ ਕਿਸੇ ਝੋਰੇ ਕਰਕੇ।
ਸ਼ਲੋਕ ਮਹੱਲਾ ਚੌਥਾ। ਮੈਂ ਮਨ ਤਨ ਪ੍ਰੇਮ ਪਿਰਮ ਕਾ,
ਸਾਡੇ ਮਨ 'ਚ ਵੀ ਸੱਚੇ ਪਾਤਸ਼ਾਹ, ਤਨ ਵਿੱਚ ਵੀ ਹੇ ਪਰਮ ਪਰਮੇਸ਼ਰ ਆਪ ਪਿਆਰਿਆ ਤੇਰਾ ਪ੍ਰੇਮ ਹੈ।
ਅੱਠੇ ਪਹਿਰ ਲਗਨ।
ਅੱਠੇ ਪਹਿਰ ਮਹਾਰਾਜ ਲਗਨ ਲੱਗੀ ਰਹਿੰਦੀ ਆਪਦੇ ਦਰਸ਼ਨਾਂ ਦੀ।
ਜਨ ਨਾਨਕ ਕਿਰਪਾ ਧਾਰ ਪ੍ਰਭ,
ਸਤਿਗੁਰੂ ਜੀ ਕਹਿੰਦੇ ਨੇ, ਹੇ ਮਹਾਰਾਜ ਕਿਰਪਾ ਦ੍ਰਿਸ਼ਟੀ ਧਾਰਨਾ ਕਰੋ, ਸਤਿਗੁਰਾਂ ਨਾਲ ਮਿਲ ਕਰਕੇ ਤੇਰੇ ਸੁਖ ਸਰੂਪ ਚ ਵਸਣਾ ਕਰੀਏ।
ਸਤਿਗੁਰ ਸੁਖ ਵਸੰਨ। ਮਹੱਲਾ ਚੌਥਾ। ਜਿਨ ਅੰਦਰ ਪ੍ਰੀਤ ਪਿਰਮ ਕੀ,
ਸਾਧ ਸੰਗਤ ਜੀ, ਇਹਨਾਂ ਦੇ ਅੰਦਰ ਪਿਆਰੇ ਅਕਾਲ ਪੁਰਖ ਦੀ ਪ੍ਰੀਤੀ ਲੱਗੀ ਹੋਈ ਹੈ।
ਜਿਉ ਬੋਲਨ ਤਿਵੈ ਸੋ ਹਨ।
ਜਿਵੇਂ ਸੁਤੇ ਸਿੱਧੋ ਬੋਲਦੇ ਉਵੇਂ ਸੋਭਨੀਕ ਹਨ, ਜੇ ਬਾਹਰੋਂ ਭੁੱਲ ਚੁੱਕ ਬੋਲਦੇ ਭੀ ਖਰੇ ਹਰ ਭਾਣੇ। ਜਿਸ ਪ੍ਰਕਾਰ ਇੱਕ ਮਾਈ ਨੇ ਚਾਰ ਪੁੱਤਰ ਸ੍ਰੀ ਅਨੰਦਪੁਰ ਸਾਹਿਬ ਦੇ ਜੰਗ ਵਿੱਚ ਮਹਾਰਾਜ ਦੇ ਚਰਨਾਂ 'ਚ ਭੇਟਾ ਕੀਤੇ ਸੀ।
ਪੰਜਵਾਂ ਪੁੱਤਰ ਲੈ ਕੇ ਮਹਾਰਾਜ ਸਾਹਿਬ ਦੇ ਪਾਸ ਆਈ, ਕਹਿਣ ਲੱਗੀ ਮਹਾਰਾਜ ਇਹ ਮੇਰਾ ਪੁੱਤਰ ਵੀ ਸ਼ਹੀਦ ਹੋ ਜੇ ਆਪਦੇ ਚਰਨਾਂ ਜੰਗ ਵਿੱਚ, ਮੈਂ ਆਪਣੀ ਸਭ ਸਫਲੀ ਸਮਝਾਂਗੀ ਕੁੱਖ ਦੇ ਤਾਈਂ। ਮਹਾਰਾਜ ਸਾਹਿਬ ਕਹਿਣ ਲੱਗੇ ਮਾਤਾ ਤੇਰਾ ਬੜਾ ਪਿਆਰ ਹੈ। ਮਾਤਾ ਦੇ ਮੂੰਹੋਂ ਨਿਕਲਿਆ ਕਿ ਮਹਾਰਾਜ ਤੁਸੀਂ ਦੀਨ ਮੈਂ ਦਿਆਲ, ਤੇ ਮੈਂ ਪਤਿਤ ਪਾਵਨ ਤੇ ਤੁਸੀਂ ਪਤਿਤ, ਇਹ ਲਫ਼ਜ਼ ਕਹੇ। ਗੁਰੂ ਸਾਹਿਬ ਜੀ ਹੱਸ ਪਏ। ਭਾਈ ਦਇਆ ਸਿੰਘ ਜੀ ਕਹਿਣ ਲੱਗੇ ਮਾਈ ਉਹਨਾਂ ਕਹੋ ਤੂੰ ਕਹੋ ਮਹਾਰਾਜ ਮੈਂ ਪਤਿਤ ਹਾਂ, ਤੁਸੀਂ ਪਤਿਤ ਪਾਵਨ ਹੋ, ਤੇ ਮੈਂ ਦੀਨ ਹਾਂ, ਤੁਸੀਂ ਦੀਨ ਦਿਆਲ ਹੋ। ਮਹਾਰਾਜ ਸਾਹਿਬ ਕਹਿੰਦੇ ਭਾਈ ਦਇਆ ਸਿਆਂ ਅੰਦਰੋਂ ਮਾਈ ਇਹੋ ਕਹਿੰਦੀ ਹੈ, ਇਹਨੂੰ ਅਰਥ ਦਾ ਪਤਾ ਨਹੀਂ ਹੈ, ਇਸ ਕਰਕੇ ਇਹਦਾ ਜੋ ਕਹਿ ਰਹੀ ਹੈ ਅਸੀਂ ਠੀਕ ਹੀ ਸਮਝ ਲਿਆ ਹੈ। ਇਹ ਦੀਨ ਦਿਆਲ ਹੀ ਸਾਨੂੰ ਦੱਸਦੀ ਹੈ, ਪਤਿਤ ਪਾਵਨ ਹੀ ਸਾਨੂੰ ਦੱਸ ਰਹੀ ਹੈ। ਸੁਣ ਕੇ ਭਾਈ ਦਇਆ ਸਿੰਘ ਨੇ ਸਮਝ ਕੀਤੀ ਕਿ ਮਾਤਾ ਦੇ ਪ੍ਰੇਮ ਨੂੰ ਗੁਰੂ ਸਾਹਿਬ ਨੇ ਪਰਖਿਆ ਹੈ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹਨ
ਜਿਨ ਅੰਦਰ ਪ੍ਰੀਤ ਪਿਰਮ ਕੀ,
ਜਿਨ੍ਹਾਂ ਦੇ ਅੰਦਰ ਪਰਮ ਅਕਾਲ ਪੁਰਖ ਦੀ ਪ੍ਰੀਤੀ ਹੈ ਪਿਆਰੇ ਦੀ,
ਜਿਉ ਬੋਲਣ ਤਿਵੈ ਸੁਹੰਨ।
ਜਿਵੇਂ ਉਹ ਗੁਰਮੁਖ ਬੋਲਦੇ ਉਵੇਂ ਸੋਭਾ ਪਾਉਂਦੇ ਹਨਗੇ, ਸਜਦੇ ਹਨਗੇ। ਜਿਸ ਪ੍ਰਕਾਰ ਸਾਧ ਸੰਗਤ ਜੀ ਇੱਕ ਭਗਤ ਸੀ, ਉਹ ਪ੍ਰੇਮੀ ਸੀ, ਭਗਤ ਭਗਤੀ ਕਰਦਾ, ਤੇ ਉਹਦਾ ਨਾਮ ਟਿੱਡਾ ਸੀ, ਟਿੱਡਾ ਭਗਤ ਸੀ। ਤੇ ਇੱਕ ਹੋਰ ਸੀ ਨੇਜਾ ਭਗਤ ਸੀ। ਉਹ ਨੇਜਾ ਭਗਤ ਜਿਹੜਾ ਸੀ ਉਹ ਉਸ ਨੂੰ ਸਾਧ ਨੂੰ ਉਪਦੇਸ਼ ਦਿੱਤਾ ਕਿ ਓਮ ਦਾ ਜਾਪ ਕਰੇ, ਉਹਨੂੰ ਓਮ ਦਾ ਜਾਪ ਭੁੱਲ ਗਿਆ ਤੇ ਉਸ ਨੂੰ ਲੱਕ ਦੇ ਨਾਲ ਜੰਜੀਰ ਦਾ ਨਾਮ ਆੜਬੰਦ ਚੇਤੇ ਕਰ ਲਿਆ। ਜਿਉਂ ਆੜਬੰਦ ਆੜਬੰਦ ਜਪਣ ਲੱਗਾ, ਭਗਵਾਨ ਬੈਠੇ ਹੱਸ ਪਏ। ਕਹਿੰਦੇ ਲక్ష్ਮੀ ਕਹਿੰਦੀ ਕਿਉਂ ਹੱਸੇ ਹੋ? ਕਹਿਣ ਲੱਗੇ ਇੱਕ ਮੇਰੇ ਭਗਤ ਨੇ ਨਵਾਂ ਹੀ ਨਾਮ ਮੇਰਾ ਪ੍ਰਗਟ ਕੀਤਾ ਹੈ, ਅਕੇ ਮੈਨੂੰ ਵੀ ਦਰਸ਼ਨ ਕਰਾ। ਕਹਿੰਦੇ ਚੰਗਾ ਚੱਲ ਲੈ ਚੱਲਦਾ ਤੈਨੂੰ। ਲਿਆਇਆ ਆਪ ਨੀਵੇਂ ਜੇ ਢੱਠੇ ਜੇ ਖੂਹ ਤੇ ਬੈਠ ਗਿਆ। ਅੱਕਿਆ ਅਸੀਂ ਜੱਟ, ਆੜ ਬੰਦ ਆੜ ਬੰਦ ਕਰੀ ਜਾਂਦਾ ਸੀ। ਲక్ష్ਮੀ ਕਹਿੰਦੀ ਕਿਹਦਾ ਜਾਪ ਕਰਦਾ? ਕਹਿੰਦਾ ਤੇਰੇ ਖਸਮ ਦਾ। ਕਹਿੰਦੀ ਬੋਲਦਾ ਤਾਂ ਸੱਚ ਹੋਏ, ਰਹਿੰਦਾ ਕਿੱਥੇ? ਕਿ ਢੱਠੇ ਖੂਹ 'ਚ। ਉਹ ਢੱਠੇ ਖੂਹ ਤੇ ਪਹਿਲਾਂ ਭਗਵਾਨ ਬੈਠ ਗਏ ਸੀ। ਕਹਿੰਦੇ ਜੀ ਉਹ ਤਾਂ ਭਗਤ ਅੰਤਰਯਾਮੀ ਹੈ। ਕਹਿੰਦੇ ਐਵੇਂ ਤਾਂ ਨਹੀਂ ਸਾਡਾ ਨਾਮ ਨਵਾਂ ਪ੍ਰਗਟ ਕੀਤਾ। ਇਸ ਪ੍ਰਕਾਰ ਆੜ ਬੰਦ, ਆੜ ਨਾਮ ਹੈ ਅੜੀ ਦਾ, ਅੜੀ ਨੂੰ ਬੰਦ ਕਰ ਦੇਣ ਵਾਲਾ ਜੋ ਪਰਮੇਸ਼ਰ ਹੈ, ਅੜੀਆਂ ਤੋੜ ਕੇ ਨਿਮਰਤਾ ਦੁਆਰਾ ਲੱਜਿਆ ਰੱਖਣ ਵਾਲਾ ਜੋ ਪਰਮੇਸ਼ਰ ਹੈ, ਇਸ ਪ੍ਰਕਾਰ ਹੈ। ਉਹਨ ਭਗਤ ਨੇ ਨਾਮ ਨਵਾਂ ਪ੍ਰਗਟ ਕਰਤਾ ਸੀ। ਇਉਂ ਜਿਵੇਂ ਵੀ ਬੋਲਦੇ ਹੈ, ਪ੍ਰੇਮ ਦੇ ਨਾਲ ਜੋ ਉਚਾਰਦੇ ਹੋ ਉਸੇ ਤਰ੍ਹਾਂ ਸੋਹੰਦੇ ਹਨ।
ਨਾਨਕ ਹਰ ਆਪੇ ਜਾਣਦਾ।
ਇਸੇ ਪ੍ਰਕਾਰ ਇੱਕ ਰਾਮਾਨੰਦ ਦਾ ਸੇਵਕ ਸੀ। ਉਹ ਰਾਮਾਨੰਦ ਜੀ ਸ਼ੌਚਾਚਾਰ ਜਦੋਂ ਚੱਲੇ, ਉਹ ਕੱਲਾ ਚੇਲਿਆਂ ਤੋਂ ਰਹਿਤ ਹੋ ਕੇ ਗੜਵੀ ਤੂੰਬੀ ਪਕੜ ਕੇ ਚੱਲਿਆ। ਕਹਿੰਦਾ ਜੀ ਮੈਨੂੰ ਉਪਦੇਸ਼ ਦਿਓ। ਕਹਿੰਦੇ ਭਾਜਾ ਤੂੰਬਾ ਮਾਰਾਂਗੇ, ਭਾਜਾ ਲੋਟਾ ਮਾਰਾਂਗੇ। ਉਹ ਕਹਿੰਦਾ ਇਹ ਤਾਂ ਮੈਨੂੰ ਉਪਦੇਸ਼ ਦਿੱਤਾ। ਜਿਉਂ ਲੱਗਾ ਜਾਪ ਕਰਨ, ਉਹਦੇ ਪਰਮੇਸ਼ਰ ਦੀ ਸਿਖਿਆਤਾ ਹੋ ਗਈ। ਚੇਲੇ ਰੁੱਸ ਗਏ, ਕਹਿੰਦੇ ਇਹਨੂੰ ਕਿਹੜਾ ਤੁਸੀਂ ਮੰਤਰ ਦਿੱਤਾ ਹੈ? ਕਹਿਣ ਲੱਗੇ ਪੁੱਛ ਲਓ ਮੈਂ ਕੀ ਮੰਤਰ ਦੇਣਾ ਸੀ। ਪੁੱਛਿਆ ਕਿ ਮੰਤਰ ਤੁਸੀਂ ਮੈਨੂੰ ਦਿੱਤਾ, ਉਦੋਂ ਕਿ ਭਾਜਾ ਲੋਟਾ ਮਾਰਾਂਗੇ।
ਇਹ ਕਿਹਾ ਵੀ ਦੇਹ ਮਾਨ ਵੱਲੋਂ ਭੱਜ ਜਾ, ਜੇ ਦੇਹ ਮਾਨ ਵੱਲੇ ਲੁੱਟੇਗਾ ਤਾਂ ਲੁੱਟੇਗਾ ਨਾ, ਉਲਟੇਗਾ ਫੇਰ ਮਾਰਿਆ ਜਾਵੇਗਾ। ਇਹ ਅਰਥ ਮੈਨੂੰ ਕਹਿੰਦੇ ਦੱਸਿਆ। ਇਸ ਪ੍ਰਕਾਰ ਸਾਧ ਸਿੰਘ ਜਿਵੇਂ ਬੋਲਦੇ ਐ ਉਵੇਂ ਸੋਭਨੀਕ ਹੁੰਦੇ ਹਨ। ਉਹ
ਨਾਨਕ ਹਰ ਆਪੇ ਜਾਣਦਾ,
ਸਤਿਗੁਰੂ ਸਾਹਿਬ ਜੀ ਕਹਿੰਦੇ ਹਰੀ ਅਕਾਲ ਪੁਰਖ ਆਪ ਹੀ ਜਾਣਦਾ ਹੈ।
ਜਿਨ ਲਾਈ ਪ੍ਰੀਤ ਪਿਰੰਨ।
ਜਿਨ੍ਹਾਂ ਨੇ ਪਰਨ ਪਿਆਰੇ ਨਾਲ ਪ੍ਰੀਤੀ ਲਾਈ ਜਾਂ ਉਹ ਜਾਣਦੇ ਹੈ ਤੇ ਜਾਂ ਆਪ ਪਰਮੇਸ਼ਰ ਜਾਣਦਾ ਹੈ।
ਪੌੜੀ ਤੂੰ ਕਰਤਾ ਆਪ ਭੁੱਲ ਹੈ,
ਹੇ ਕਰਤਾ ਪੁਰਖ, ਤੂੰ ਭੁੱਲਣ ਤੋਂ ਰਹਿਤ ਹੈ, ਆਪ
ਭੁੱਲਣ ਵਿੱਚ ਨਾਹੀ।
ਭੁੱਲਣ ਵਿੱਚ ਨਹੀਂ ਆਉਣ ਵਾਲਾ। ਹੇ ਸਮਰੱਥ,
ਤੂੰ ਕਰਹਿ ਸੋ ਸੱਚੇ ਭਲਾ ਹੈ,
ਹੇ ਸੱਚੇ ਪਾਤਸ਼ਾਹ, ਜੋ ਆਪ ਕਰਦੇ ਹੋ ਭਲਾ ਹੀ ਹੈ।
ਗੁਰ ਸ਼ਬਦ ਬੁਝਾਹੀ।
ਇਹ ਗੁਰੂ ਸਾਹਿਬ ਦੇ ਸ਼ਬਦ ਨੇ ਬੁਝਾਉਣਾ ਕੀਤਾ, ਸਮਝਾਉਣਾ ਕੀਤਾ ਹੈ। ਗੁਰੂ ਸਾਹਿਬ ਸ਼ਬਦ ਦੁਆਰਾ ਬੁਝਾ ਦਿੰਦੇ, ਸਮਝਾ ਦਿੰਦੇ ਹਨ।
ਤੂੰ ਕਰਨ ਕਾਰਨ ਸਮਰੱਥ ਹੈ,
ਹੇ ਮਹਾਰਾਜ, ਸਾਰਿਆਂ ਕਾਰਜਾਂ ਦੇ ਕਰਨ ਨੂੰ ਤੁਮ ਸਮਰੱਥ ਹੈ।
ਦੂਜਾ ਕੋ ਨਾਹੀ।
ਆਪ ਦੇ ਭਿੰਨ ਦੂਸਰਾ ਹੋਰ ਕੋਈ ਨਹੀਂ ਹੈ। ਸਰਬ ਕਲਾ ਸਮਰੱਥ ਆਪ।
ਤੂੰ ਸਾਹਿਬ ਅਗਮ ਦਇਆਲ ਹੈ,
ਤੂੰ ਸਾਰਿਆਂ ਦਾ ਮਾਲਕ ਹੈ, ਮਨ ਦੀ ਗਮਤਾ ਤੋਂ ਪਰੇ ਹੈ, ਦਇਆ ਦਾ ਘਰ ਹੈ ਜੀ।
ਸਭ ਤੁਧ ਧਿਆਹੀ।
ਸਾਰੀ ਸ੍ਰਿਸ਼ਟੀ ਮਹਾਰਾਜ ਆਪ ਨੂੰ ਧਿਆਉਂਦੀ ਹੈ ਇੱਕ ਚਿੱਤ ਹੋ ਕੇ।
ਸਭ ਜੀ ਤੇਰੇ ਤੂੰ ਸਭ ਸਦਾ,
ਸਾਰੇ ਜੀ ਜੰਤ ਮਹਾਰਾਜ ਆਪ ਦੇ ਬਣਾਏ ਹੋਏ ਹੈ। ਤੂੰ ਸਭ ਸਦਾ ਸੁਆਮੀ ਹੈ।
ਤੂੰ ਸਭ ਛਡਾਹੀ।
ਤੂੰ ਹੀ ਮਹਾਰਾਜ ਸਾਰਿਆਂ ਨੂੰ ਛਡਾਉਣਾ, ਮੁਕਤ ਕਰਨਾ, ਬੰਧਨਾਂ ਤੋਂ ਛਡਾਉਣਾ, ਜਮਾਂ ਤੋਂ।